ਪਰਮੇਸ਼ਰ ਧਰਤੀ ਦਾ ਮਹਾਰਾਜਾ। ਹੇ ਸਭ ਲੋਕੋ, ਤਾਲੀਆਂ ਵਜਾਓ, ਜੈ ਜੈਕਾਰ ਦੇ ਸ਼ਬਦ ਨਾਲ
ਹੇ ਸਭ ਲੋਕੋ, ਤਾਲੀਆਂ ਵਜਾਓ, ਜੈ ਜੈਕਾਰ ਦੇ ਸ਼ਬਦ ਨਾਲ
ਪਰਮੇਸ਼ਰ ਲਈ ਲਲਕਾਰੋ,
ਪਰਮੇਸ਼ਰ ਲਈ ਲਲਕਾਰੋ,
ਕਿਉਂ ਜੋ ਯਹੋਵਾ ਅਤਿ ਮਹਾਨ ਤੇ ਭਿਆਨਕ ਹੈ।
ਕਿਉਂ ਜੋ ਯਹੋਵਾ ਅਤਿ ਮਹਾਨ ਤੇ ਭਿਆਨਕ ਹੈ।
ਉਹ ਸਾਰੇ ਜਗਤ ਦਾ ਮਹਾਰਾਜਾ ਹੈ।
ਉਹ ਸਾਰੇ ਜਗਤ ਦਾ ਮਹਾਰਾਜਾ ਹੈ।
ਉਹ ਲੋਕਾਂ ਨੂੰ ਸਾਡੇ ਹੇਠਾਂ ਦਬਾ ਦਿੰਦਾ
ਉਹ ਲੋਕਾਂ ਨੂੰ ਸਾਡੇ ਹੇਠਾਂ ਦਬਾ ਦਿੰਦਾ
ਅਤੇ ਉਮਤਾਂ ਨੂੰ ਸਾਡੇ ਪੈਰਾਂ ਦੇ ਹੇਠ ਕਰ ਦਿੰਦਾ ਹੈ।
ਤੇ ਉਮਤਾਂ ਨੂੰ ਸਾਡੇ ਪੈਰਾਂ ਦੇ ਹੇਠ ਕਰ ਦਿੰਦਾ ਹੈ।
ਉਹ ਸਾਡੇ ਲਈ ਸਾਡੇ ਅਧਿਕਾਰ ਨੂੰ ਚੁਣਦਾ ਹੈ,
ਉਹ ਸਾਡੇ ਲਈ ਸਾਡੇ ਅਧਿਕਾਰ ਨੂੰ ਚੁਣਦਾ ਹੈ,
ਆਪਣੇ ਪਿਆਰੇ ਯਾਕੂਬ ਦੀ ਉੱਤਮਤਾਈ ਨੂੰ।
ਆਪਣੇ ਪਿਆਰੇ ਯਾਕੂਬ ਦੀ ਉੱਤਮਤਾਈ ਨੂੰ।
ਸਲਾਹ।
ਸਲਾਹ।
ਪਰਮੇਸ਼ਰ ਲਲਕਾਰ ਉੱਪਰ ਚੜ ਗਿਆ ਹੈ।
ਪਰਮੇਸ਼ਰ ਲਲਕਾਰ ਉੱਪਰ ਚੜ ਗਿਆ ਹੈ।
ਯਹੋਵਾ ਨਰਸਿੰਗੇ ਦੀ ਆਵਾਜ਼ ਨਾਲ
ਯਹੋਵਾ ਨਰਸਿੰਗੇ ਦੀ ਆਵਾਜ਼ ਨਾਲ
ਪਰਮੇਸ਼ਰ ਦਾ ਕੀਰਤਨ ਕਰੋ,
ਪਰਮੇਸ਼ਰ ਦਾ ਕੀਰਤਨ ਕਰੋ, ਕੀਰਤਨ ਕਰੋ।
ਕੀਰਤਨ ਕਰੋ। ਸਾਡੇ ਪਾਤਸ਼ਾਹ ਦੇ ਗੁਣ ਗਾਓ,
ਸਾਡੇ ਪਾਤਸ਼ਾਹ ਦੇ ਗੁਣ ਗਾਓ, ਗੁਣ ਗਾਓ।
ਗੁਣ ਗਾਓ। ਪਰਮੇਸ਼ਰ ਸਾਰੇ ਇਸ ਜਗਤ ਦਾ ਪਾਤਸ਼ਾਹ ਜੋ ਹੈ,
ਪਰਮੇਸ਼ਰ ਸਾਰੇ ਜਗਤ ਦਾ ਪਾਤਸ਼ਾਹ ਜੋ ਹੈ,
ਸੁਰ ਤਾਨ ਨਾਲ ਕੀਰਤਨ ਕਰੋ।
ਸੁਰਤਾਨ ਨਾਲ ਕੀਰਤਨ ਕਰੋ।
ਪਰਮੇਸ਼ਰ ਪਰਾਈਆਂ ਕੌਮਾਂ ਤੇ ਰਾਜ ਕਰਦਾ ਹੈ।
ਪਰਮੇਸ਼ਰ ਪਰਾਈਆਂ ਕੌਮਾਂ ਤੇ ਰਾਜ ਕਰਦਾ ਹੈ।
ਪਰਮੇਸ਼ਰ ਆਪਣੇ ਪਵਿੱਤਰ ਸਿੰਘਾਸਨ ਉੱਤੇ ਬੈਠਾ ਹੈ।
ਪਰਮੇਸ਼ਰ ਆਪਣੇ ਪਵਿੱਤਰ ਸਿੰਘਾਸਨ ਉੱਤੇ ਬੈਠਾ ਹੈ।
ਉਮਤਾਂ ਦੇ ਪਤਵੰਤ ਇਕੱਠੇ ਹੋਏ ਹਨ,
ਉਮਤਾਂ ਤੇ ਪਦਵੰਤ ਇਕੱਠੇ ਹੋਏ ਹਨ,
ਕਿ ਉਹ ਅਬਰਾਹਮ ਦੇ ਪਰਮੇਸ਼ਰ ਦੀ ਪਰਜਾ ਹੋਣ।
ਭਈ ਉਹ ਅਬਰਾਹਮ ਦੇ ਪਰਮੇਸ਼ਰ ਦੀ ਪਰਜਾ ਹੋਣ।
ਧਰਤੀ ਦੀਆਂ ਢਾਲਾਂ ਪਰਮੇਸ਼ਰ ਦੀਆਂ ਹਨ।
ਧਰਤੀ ਦੀਆਂ ਢਾਲਾਂ ਪਰਮੇਸ਼ਰ ਦੀਆਂ ਹਨ।
ਉਹ ਅਤਿ ਮਹਾਨ ਹੈ।
ਉਹ ਅਤਿ ਮਹਾਨ ਹੈ।
ਆਮੀਨ।
ਆਮੀਨ। ਹਾਲੇਲੂਇਆ। ਹਾਲੇ।